ਮਨ ਤੇ ਕੁ ਵਿਚਾਰਾ ਹੋਈਆਂ ਉਥੇ ਇੱਕ ਮਾਮਲਾ ਵੀ ਸਾਹਮਣੇ ਆਇਆ ਕਿ ਜਿੰਨਾ ਪੁਲਿਸ ਅਫਸਰਾਂ ਨੇ ਜਾਂ ਚੈਨਲਾਂ ਨੇ ਖਾਲਸਾ ਜਿਹੜੇ ਨਿਸ਼ਾਨ ਹੈ ਇਤਿਹਾਸਕ ਸਾਡੀ ਵਿਰਾਸਤ ਹੈ ਮਹਾਰਾਜਾ ਰਣਜੀਤ ਸਿੰਘ ਦਾ ਮਹਾਰਾਜਾ ਕਪੂਰਥਲੇ ਦਾ ਮਹਾਰਾਜਾ ਨਾਭਾ ਦਾ ਜਿਹੜਾ ਜਿਹੜਾ ਝੰਡੇ ਸਨ ਉਹਨਾਂ ਨੂੰ ਖਾਲਸਤਾਨੀ ਦਰਸਾ ਕੇ ਜਿਹੜਾ ਬੋਵੇਲਾ ਖੜਾ ਕੀਤਾ ਤੇ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਉਨ੍ਹਾਂ ਦੇ ਖਿਲਾਫ ਸਿੰਘ ਸਾਹਿਬ ਵੱਲੋਂ ਜੋ ਹੁਕਮ ਸ਼ਰੋਨੀ ਕਮੇਟੀ ਨੂੰ ਲਾਇਆ ਗਿਆ ਸੀ ਉਹ ਬਹੁਬੀ ਸ਼ਰੋਨੀ ਕਮੇਟੀ ਦਵਾ ਰਹੀ ਹੈ ਸਿੰਘ ਸਾਹਿਬ ਨੇ ਇਸ ਤੋਂ ਪਹਿਲਾਂ ਇੱਕ ਹੋਰ ਹੁਕਮ ਸਾਨੂੰ ਸ਼ਰੋਨੀ ਕਮੇਟੀ ਨੂੰ ਲਾਇਆ ਸੀ ਕਿ ਜਿਹੜੇ ਅੰਮ੍ਰਿਤਸਰ ਦੀ ਗ੍ਰਿਫਤਾਰੀ ਦੇ ਸਬੰਧ ਵਿੱਚ ਜਿਹੜੇ ਨੌਜਵਾਨ ਗ੍ਰਿਫਤਾਰ ਕੀਤੇ ਗਏ ਨੇ ਚਾਹੇ ਉਹ ਪੰਜਾਬ ਵਿੱਚ ਨੇ ਚਾਹੇ ਉਹ ਇਸਾਮ ਦੀ ਜੇਲ੍ਹ ਵਿੱਚ ਨੇ ਉਹਨਾਂ ਦੀ ਕੁਰੂਨੀ ਜਿਹੜੀ ਹੈ ਮਦਦ ਵਾਸਤੇ ਪੈਨਲ ਤਿਆਰ ਕੀਤਾ ਜਾਵੇ ਤੋਂ ਸਿੰਘ ਸਾਹਿਬ ਦੇ ਉਸ ਸਭ ਨੂੰ ਪੂਰਾ ਭਜਾਉਂਦੇ ਆ ਜਿਹੜੀ ਪੂਰਾ ਪੈਨਲ ਆ ਉਹ ਤਿਆਰ ਆ ਜਿਹੜੇ ਜਾਰੇ ਨੇ ਇਸ ਤੋਂ ਇਲਾਵਾ ਪੰਜਾਬ ਦੇ ਅੰਦਰ ਵੀ ਜਿਹੜਾਂ ਦੇ ਵਿੱਚ ਗੱਲ ਕਰਕੇ ਉਹਨਾਂ ਦੀ ਜਮਾਨਤਾਂ ਲਈ ਉਹਨਾਂ ਦੇ ਕੋਰਟ ਦੇ ਅੰਦਰ ਸਾਰਾ ਬਰੋਧ ਕੀਤਾ ਜਾ ਰਿਹਾ ਸੋ ਸਿੰਘ ਸਾਹਿਬ ਦੇ ਜਿਹੜੇ ਹੁਕਮ ਹੈ ਉਹਨੂੰ ਬਖੋਬੀ ਪੂਰਾ ਕੀਤਾ ਜਾ ਰਿਹਾ ਕਿਉਂਕਿ ਸਾਡਾ ਜਿਹੜਾ ਸਿੱਖ ਰੱਤ ਬੋਰਡ ਆ ਉਹਦੇ ਵੱਲੋਂ ਸਾਰੀ ਰਿਪੋਰਟ ਤਿਆਰ ਕਰਵਾ ਕੇ ਅਸੀਂ ਇਸ ਕੇਸ ਦੇ ਵਿੱਚ ਜਿਹੜੀ ਆ ਉਹ ਲਾਈ ਜਾਊਗੀ ਕੇਸ ਤਿਆਰ ਹੈ ਉਹ ਜਿਹੜੀਆਂ ਛੁੱਟੀਆਂ ਕਰਕੇ ਸ਼ਾਇਦ ਕੱਲ ਦਾ ਦਿਨ ਨਾ ਹੋ ਸਕੇ ਸੋਮਵਾਰ ਹਰ ਹਾਲਤ ਜਾਂ ਸੋਮਵਾਰ ਤੋਂ ਪਹਿਲਾਂ ਹੀ ਇਹ ਜਿਹੜਾ ਜਿਹੜੀ ਕੰਪਲੀਟ ਹੈ ਇਹ ਬਾਤ ਹੀ ਜਾਊਗੀ ਸੋ ਸੰਗਤ ਨੂੰ ਇਸ ਗੱਲ ਲਈ ਅਸੀਂ ਇਸ ਗੱਲ ਦਾ ਵਿਸ਼ਵਾਸ ਵੀ ਦੋਨੇ ਆ ਤੇ ਸਿੰਘ ਸਾਹਿਬ ਤੋਂ